ਪਤਿਤ ਉਧਾਰਨ ਭੈ ਹਰਣ ਹਰ ਅਨਾਥ ਕੇ ਨਾਥ। ਕਹੋ ਨਾਨਕ ਤਿਹ ਜਾਨੀਐ ਸਦਾ ਬਸਤ ਤੁਮ ਸਾਥ। ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦੇ ਪੰਜ ਸ਼ਲੋਕਾਂ ਦੀ ਵਿਚਾਰ ਹੁਣ ਤੱਕ ਅਸੀਂ ਕਰ ਚੁੱਕੇ ਹਾਂ। ਅੱਜ ਅਸੀਂ ਛੇਵੇਂ ਸ਼ਲੋਕ ਦਾ ਪਾਠ ਸ਼ਰਵਣ ਕੀਤਾ ਹੈ। ਆਓ ਇਸ ਸ਼ਲੋਕ ਰਾਹੀਂ ਗੁਰੂ ਸਾਹਿਬ ਜੀ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਜੀ ਫਰਮਾਉਂਦੇ ਨੇ, ਪਤਿਤ ਉਧਾਰਨ। ਪਤਿਤ ਦਾ ਅਰਥ ਹੁੰਦਾ ਹੈ ਵਿਕਾਰਾਂ ਵਿੱਚ ਡਿੱਗੇ ਹੋਏ, ਭਾਵ ਸੁਰਤ ਕਰਕੇ ਵਿਕਾਰਾਂ ਵਿੱਚ ਮਨੁੱਖ ਫਸਿਆ ਹੋਇਆ ਹੈ, ਉਸ ਦੀ ਸਤਿਗੁਰੂ ਜੀ ਗੱਲ ਕਰ ਰਹੇ ਨੇ ਕਿ ਪਤਿਤ ਉਧਾਰਨ। ਉਧਾਰਨ ਦਾ ਅਰਥ ਹੈ ਜਿਹੜੇ ਵਿਕਾਰਾਂ ਵਿੱਚ ਡਿੱਗਿਆਂ ਹੋਇਆਂ ਨੂੰ ਬਚਾਉਣ ਵਾਲਾ ਹੈ। ਹੁਣ ਵੇਖੋ ਸਾਧ ਸੰਗਤ ਜੀ, ਪਰਮੇਸ਼ਰ ਇੱਕ ਐਸੀ ਹਸਤੀ ਹੈ, ਸਤਿਗੁਰਾਂ ਨੇ ਗੁਰਬਾਣੀ ਅੰਦਰ ਇੰਨੇ ਉਸ ਮਾਲਕ ਦੇ ਗੁਣ ਬਿਆਨ ਕੀਤੇ ਨੇ ਕਿ ਭਾਈ ਉਹ ਮਾਲਕ ਐਸਾ ਗੁਣੀ ਹੈ, ਐਸਾ ਗੁਣਾਂ ਦਾ ਖਜ਼ਾਨਾ ਹੈ, ਐਸਾ ਗੁਣਾਂ ਦਾ ਨਿਧਾਨ ਹੈ, ਜਿੰਨੇ ਉਸ ਮਾਲਕ ਦੇ ਗੁਣ ਨੇ ਤੇ ਸਤਿਗੁਰੂ ਜੀ ਕਹਿੰਦੇ ਅਸੀਂ ਓਨੇ ਹੀ ਔਗਣਾਂ ਦੇ ਨਾਲ ਭਰੇ ਹੋਏ ਹਾਂ। ਤੂੰ ਗੁਣ ਸਾਗਰ ਅਵਗੁਣ ਮੋਹੀ। ਕਹਿੰਦੇ ਹੇ ਸਤਿਗੁਰੂ, ਤੂੰ ਗੁਣਾਂ ਦਾ ਸਾਗਰ ਹੈ। ਸਾਗਰ ਦਾ ਅਰਥ ਹੁੰਦਾ ਸਮੁੰਦਰ। ਤੂੰ ਗੁਣਾਂ ਦਾ ਸਾਗਰ ਹੈ, ਤੂੰ ਗੁਣਾਂ ਦਾ ਸਮੁੰਦਰ ਹੈ, ਤੇ ਅਸੀਂ ਜੀਵ ਔਗਣਾਂ ਦੇ ਸਾਗਰ ਹਾਂ, ਔਗਣਾਂ ਦੇ ਸਮੁੰਦਰ ਹਾਂ। ਹੁਣ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਅਨੇਕਾਂ ਗੁਣ ਬਾਣੀ ਅੰਦਰ ਬਿਆਨ ਕੀਤੇ ਹੋਏ ਨੇ। ਅੱਜ ਸਤਿਗੁਰੂ ਜੀ ਉਸ ਮਾਲਕ ਦੇ ਪਤਿਤ ਉਧਾਰਨ ਵਾਲੇ ਗੁਣ ਦੀ ਗੱਲ ਕਰ ਰਹੇ ਨੇ ਕਿ ਜਿਹੜਾ ਮੁਖ ਮਨੁੱਖ ਪਤਿਤ ਹੋ ਚੁੱਕਾ ਹੈ, ਭਾਵ ਵਿਕਾਰਾਂ ਵਿੱਚ ਡਿੱਗਿਆ ਹੋਇਆ ਹੈ, ਸੁਰਤ ਜਿਹੜੇ ਮਨੁੱਖ ਦੀ ਵਿਕਾਰਾਂ ਵਿੱਚ ਫਸੀ ਹੋਈ ਹੈ, ਤੇ ਉਹਨੂੰ ਜੇ ਵਿਕਾਰਾਂ ਤੋਂ ਪਾਰ ਉਤਾਰਾ ਉਸ ਮਨੁੱਖ ਦਾ ਕਰ ਸਕਦਾ ਹੈ ਤੇ ਉਹ ਕੌਣ ਕਰ ਸਕਦਾ ਹੈ ਉਸ ਦੇ ਉੱਪਰ ਕਿਰਪਾ? ਉਹ ਕਹਿੰਦੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਉਸ ਮਨੁੱਖ ਦੇ ਉੱਪਰ ਕਿਰਪਾ ਕਰ ਸਕਦਾ ਹੈ। ਹੁਣ ਵੇਖੋ, ਦੁਨਿਆਵੀ ਤੌਰ ਤੇ ਜੇ ਅਸੀਂ ਵੇਖੀਏ, ਮਨੁੱਖ ਮਨੁੱਖ ਨੂੰ ਜਿਹੜਾ ਕਦੀ ਵੀ ਮਾਫ ਨਹੀਂ ਕਰ ਸਕਦਾ, ਪਰ ਪਰਮੇਸ਼ਰ ਇੱਕ ਐਸੀ ਹਸਤੀ ਹੈ, ਸਤਿਗੁਰੂ ਜੀ ਕਹਿੰਦੇ ਮਨੁੱਖ ਨੇ ਭਾਵੇਂ ਅਨੇਕਾਂ ਹੀ ਜਿਹੜੇ ਔਗਣ ਕੀਤੇ ਹੋਣ, ਅਨੇਕਾਂ ਹੀ ਅਪਰਾਧ ਕੀਤੇ ਹੋਣ, ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਬਖਸ਼ਿੰਦ ਹੈ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਾਡੇ ਉੱਪਰ ਬਖਸ਼ਿਸ਼ ਕਰਨ ਵਾਲਾ ਹੈ। ਸਤਿਗੁਰਾਂ ਨੇ ਨਾ ਗੁਰਬਾਣੀ ਅੰਦਰ ਮਾਂ ਦੀ ਉਦਾਹਰਣ ਲੈ ਕੇ ਤੇ ਪੁੱਤਰ ਦੀ ਉਦਾਹਰਣ ਲੈ ਕੇ ਸਾਨੂੰ ਸਮਝਾਇਆ। ਹੁਣ ਵੇਖੋ ਮਾਂ ਦਾ ਤੇ ਪੁੱਤ ਦਾ ਰਿਸ਼ਤਾ ਕਿਵੇਂ ਦਾ ਹੈ। ਸਤਿਗੁਰੂ ਜੀ ਕਹਿੰਦੇ ਜਿਹੜੀ ਜਨਨੀ ਹੈ, ਮਾਤਾ ਹੈ, ਉਹਦਾ ਪੁੱਤਰ ਭਾਵੇਂ ਅਨੇਕਾਂ ਅਪਰਾਧ ਕਰੇ, ਅਨੇਕਾਂ ਔਗਣ ਕਰੇ, ਅਨੇਕਾਂ ਗਲਤੀਆਂ ਕਰੇ, ਪਰ ਮਾਂ ਕਦੀ ਵੀ ਆਪਣੇ ਪੁੱਤਰ ਦੇ ਔਗਣਾਂ ਨੂੰ ਚਿਤਾਰਦੀ ਨਹੀਂ। ਇਥੋਂ ਤੱਕ ਕਿ ਪੁੱਤਰ ਮਾਤਾ ਨੂੰ ਗੁੱਸੇ ਵਿੱਚ ਵੀ ਬੋਲੇ, ਕ੍ਰੋਧ ਵਿੱਚ ਵੀ ਬੋਲੇ, ਪਰ ਫਿਰ ਵੀ ਮਾਂ, ਸੋਚਿਓ ਵੇਖਿਓ, ਉਹ ਆਪਣੇ ਪੁੱਤਰ ਦਾ ਭਲਾ ਹੀ ਮੰਗਦੀ ਹੈ। ਤੇ ਸਤਿਗੁਰਾਂ ਨੇ ਗੁਰਬਾਣੀ ਅੰਦਰ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਆਖਿਆ, ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਸਾਡੀ ਮਾਂ ਹੈ, ਅਸੀਂ ਤੇਰੇ ਬਾਲਕ ਹਾਂ, ਅਸੀਂ ਤੇਰੇ ਪੁੱਤਰ ਹਾਂ। ਭਗਤ ਕਬੀਰ ਸਾਹਿਬ ਜੀ ਦਾ ਬਚਨ ਹੈ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ, ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਕਹਿੰਦੇ ਸੁੱਤ ਜਿੰਨੇ ਮਰਜ਼ੀ ਅਪਰਾਧ ਕਰੇ, ਸੁੱਤ ਦਾ ਅਰਥ ਹੁੰਦਾ ਪੁੱਤਰ, ਜਨਨੀ ਚੀਤ ਨ ਰਾਖਸ ਤੇਤੇ, ਕਹਿੰਦੇ ਜਿਹੜੀ ਜਨਨੀ ਹੈ, ਮਾਂ ਹੈ, ਉਹ ਕਦੀ ਵੀ ਉਹਦੇ ਔਗਣਾਂ ਨੂੰ, ਉਹਦੀਆਂ ਗਲਤੀਆਂ ਨੂੰ ਚਿਤਾਰਦੀ ਨਹੀਂ। ਤੇ ਰਾਮਈਆ ਹਉ ਬਾਰਕ ਤੇਰਾ, ਰਾਮਈਆ ਦਾ ਅਰਥ ਹੈ ਹੇ ਸੋਹਣੇ ਰਾਮ, ਹੇ ਰਮੇ ਹੋਏ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੇਰਾ ਪੁੱਤਰ ਹਾਂ। ਕਾਹੇ ਨ ਖੰਡਸ ਅਵਗਣ ਮੇਰਾ, ਕੀ ਤੂੰ ਮੇਰੇ ਗੁਣਾਂ, ਤੂੰ ਮੇਰੇ ਔਗਣਾਂ ਨੂੰ ਖੰਡਨ ਨਹੀਂ ਕਰੇਂਗਾ? ਤੂੰ ਮੇਰੀਆਂ ਗਲਤੀਆਂ ਨੂੰ ਮਾਫ ਨਹੀਂ ਕਰੇਂਗਾ? ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਮਾਂ ਦਾ ਦਰਜਾ ਜਿਹੜਾ ਉਹ ਮਾਂ ਰੂਪੀ ਹੋ ਕੇ ਭਗਤ ਕਬੀਰ ਸਾਹਿਬ ਜੀ ਸਵਾਲ ਕਰ ਰਹੇ ਨੇ। ਫਿਰ ਅੱਗੇ ਕਹਿੰਦੇ ਸੁੱਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ, ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗੁਣ ਮੇਰਾ, ਜੇ ਅਤਿ ਕਰੋਪ ਕਰੇ ਕਰ ਧਾਇਆ, ਤਾਂ ਵੀ ਚੀਤ ਨ ਰਾਖਸ ਮਾਇਆ। ਕਹਿੰਦੇ ਜੇ ਬੱਚਾ ਆਪਣੀ ਮਾਂ ਦੇ ਉੱਪਰ ਕਰੋਪ ਵੀ ਕਰੇ, ਕ੍ਰੋਧ ਵੀ ਕਰੇ, ਉਹਨੂੰ ਬੋਲੇ ਵੀ, ਉਹਨੂੰ ਅਪਸ਼ਬਦ ਵੀ ਬੋਲੇ, ਤਾਂ ਵੀ ਚੀਤ ਨ ਰਾਖਸ ਮਾਇਆ। ਕਹਿੰਦੇ ਮਾਂ ਦਾ ਏਡਾ ਹਿਰਦਾ ਵਿਸ਼ਾਲ ਹੈ ਕਿ ਉਹ ਆਪਣੇ ਪੁੱਤਰ ਜੋ ਉਹਨੂੰ ਪੁੱਤਰ ਕਹਿੰਦਾ ਹੈ, ਮਾੜੇ ਸ਼ਬਦ ਵੀ ਬੋਲ ਲੈਂਦਾ ਹੈ, ਕਹਿੰਦੇ ਤਾਂ ਵੀ ਆਪਣੇ ਚਿੱਤ ਵਿੱਚ ਨਹੀਂ ਵਸਾਉਂਦੀ। ਹੁਣ ਵੇਖੋ ਮਾਵਾਂ ਦੇ ਹਿਰਦੇ ਕਿੰਨੇ ਜਿਹੜੇ ਉਹ ਵਿਸ਼ਾਲ ਨੇ, ਇਹ ਮਾਵਾਂ ਜਾਣਦੀਆਂ ਨੇ। ਬੱਚਾ ਜਿੰਨੀਆਂ ਮਰਜ਼ੀ ਗਲਤੀਆਂ ਕਰਦਾ, ਪਰ ਮਾਂ ਫਿਰ ਵੀ ਆਪਣੇ ਬੱਚੇ ਨੂੰ ਗਲ ਨਾਲ ਲਾਉਂਦੀ ਹੈ। ਅਸੀਂ ਦੁਨਿਆਵੀ ਤੌਰ ਤੇ ਵੀ ਵੇਖਦੇ ਹਾਂ, ਬੱਚੇ ਕਿੰਨਾ ਨਸ਼ਾ ਕਰਦੇ ਨੇ, ਮਾਂ ਨੂੰ ਕੁੱਟਦੇ ਵੀ ਨੇ, ਫਿਰ ਵੀ ਮਾਂ ਕਹਿੰਦੀ ਹੈ ਕਿ ਮੇਰਾ ਪੁੱਤਰ ਹੈ। ਜੇ ਇੱਥੋਂ ਤੱਕ ਵੇਖੋ ਗੁੱਸੇ ਵਿੱਚ ਆਣ ਕੇ ਮਾਂ ਇਹ ਵੀ ਸ਼ਬਦ ਬੋਲ ਦੇਵੇ ਨਾ ਕਿ ਤੂੰ ਇਹਦੋਂ ਚੰਗਾ ਜੰਮਦਾ ਹੀ ਨਾ, ਤੂੰ ਇਹਦੋਂ ਚੰਗਾ ਸਾਡੇ ਘਰ ਵਿੱਚ ਆਉਂਦਾ ਹੀ ਨਾ, ਤੂੰ ਜਨਮ ਹੀ ਨਾ ਲੈਂਦਾ, ਤੂੰ ਜਨਮ ਲੈਣ ਲੱਗਾ ਕਿਉਂ ਨਾ ਮਰ ਗਿਓ। ਪਰ ਬਾਅਦ ਵਿੱਚ ਕਿਤੇ ਉਹਨੂੰ ਪੁੱਛ ਕੇ ਵੇਖੋ, ਮਾਂ ਕਹਿੰਦੀ ਰੱਬਾ ਏਦਾਂ ਕਰ ਨਾ ਦੇਵੇਂ, ਏਦਾਂ ਹੋ ਨਾ ਜਾਵੇ। ਵੇਖੋ ਇੰਨਾ ਹਿਰਦਾ ਮਾਂ ਦਾ ਵਿਸ਼ਾਲ ਹੈ। ਤਾਂ ਕਰਕੇ ਸਤਿਗੁਰਾਂ ਨੇ ਇਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਵੀ ਮਾਤਾ ਲਿਖਿਆ ਹੋਇਆ ਹੈ। ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਵੀ ਅਸੀਂ ਬਚਨ ਪੜ੍ਹਦੇ ਹਾਂ। ਧੰਨ ਗੁਰੂ ਰਾਮਦਾਸ ਪਾਤਸ਼ਾਹ ਵੀ ਕਹਿੰਦੇ ਕਿ ਜਿਵੇਂ ਬਾਲਕ ਇੱਕ ਬੱਚਾ ਲੱਖਾਂ ਔਗਣ ਕਰਦਾ ਹੈ, ਲੱਖਾਂ ਗਲਤੀਆਂ ਕਰਦਾ ਹੈ, ਕਹਿੰਦੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਉਹਦੀਆਂ ਗਲਤੀਆਂ ਨੂੰ ਚਿਤਾਰਦਾ ਨਹੀਂ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਉਹਨੂੰ ਫਿਰ ਗਲ ਦੇ ਨਾਲ ਲਾ ਲੈਂਦਾ ਹੈ। ਜਿਵੇਂ ਦੁਨਿਆਵੀ ਪਿਤਾ ਕੀ ਕਰਦਾ ਹੈ ਕਿ ਉਹਦਾ ਪੁੱਤਰ ਜੇ ਗਲਤੀਆਂ ਕਰੇ ਤੇ ਫਿਰ ਵੀ ਆਪਣੇ ਪੁੱਤਰ ਦਾ ਸਾਥ ਨਿਭਾਉਂਦਾ ਹੈ, ਫਿਰ ਵੀ ਆਪਣੇ ਪੁੱਤਰ ਦੀਆਂ ਗਲਤੀਆਂ ਨੂੰ ਚਿਤਾਰਦਾ ਨਹੀਂ। ਗੁਰੂ ਰਾਮਦਾਸ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੇ। ਕਹਿੰਦੇ ਲੱਖਾਂ ਅਪਰਾਧ ਕਰੇ, ਲੱਖਾਂ ਗਲਤੀਆਂ ਕਰੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਲਾਵੇ। ਕਹਿੰਦੇ ਝਿੜਕਦਾ ਹੈ ਪਿਤਾ, ਪਰ ਫਿਰ ਗਲ ਨਾਲ ਲਾ ਲੈਂਦਾ ਹੈ। ਇਸੇ ਤਰ੍ਹਾਂ ਹੀ ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ੇ ਤਾਂ ਗੁਰ ਵਡਿਆਈ। ਜੇ ਗੁਰੂ ਸਾਨੂੰ ਝਿੜਕਦਾ ਹੈ ਤੇ ਸਤਿਗੁਰੂ ਜੀ ਕਹਿੰਦੇ ਉਹਨੂੰ ਮਿੱਠਾ ਕਰਕੇ ਮੰਨ। ਗੁਰੂ ਜੇ ਸਾਨੂੰ ਕੋਈ ਝਿੜਕ ਦਿੰਦਾ ਹੈ, ਝਿੜਕ ਕੇ ਕਹਿੰਦਾ ਹੈ, ਇਹਦੇ ਵਿੱਚ ਸਾਡਾ ਭਲਾ ਹੈ। ਜਿਵੇਂ ਮਾਤਾ ਪਿਤਾ ਬੱਚੇ ਨੂੰ ਝਿੜਕਦੇ ਨੇ, ਉਹ ਕਿਉਂ ਝਿੜਕਦੇ ਨੇ? ਕਿ ਇਹ ਗਲਤੀ ਨਾ ਕਰੇ, ਉਹਦੇ ਫਾਇਦੇ ਲਈ ਹੀ ਉਹਨੂੰ, ਉਹਦੇ ਨੁਕਸਾਨ ਨਾ ਹੋ ਜਾਵੇ, ਇਸੇ ਕਰਕੇ ਬੱਚੇ ਨੂੰ ਮਾਤਾ ਪਿਤਾ ਝਿੜਕਦੇ ਨੇ। ਇਸੇ ਤਰ੍ਹਾਂ ਸਤਿਗੁਰੂ ਗੁਰੂ ਸਾਹਿਬ ਨੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਆਖਿਆ, ਹੇ ਸਤਿਗੁਰੂ, ਅਸੀਂ ਲੱਖਾਂ ਔਗਣ ਕਰਦੇ ਹਾਂ, ਕਰੋੜਾਂ ਔਗਣ ਕਰਦੇ ਹਾਂ, ਪਰ ਤੇਰਾ ਸੁਭਾਅ ਜਿਹੜਾ ਹੈ ਉਹ ਪਤਿਤਾਂ ਨੂੰ ਪਾਵਨ ਕਰਨ ਵਾਲਾ ਹੈ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ, ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵੋ। ਕਹਿੰਦੇ ਸਤਿਗੁਰੂ ਤੇਰਾ ਬਿਰਦ ਹੈ, ਭਾਵ ਤੇਰਾ ਮੁੱਢ ਕਦੀਮਾਂ ਵਾਲਾ ਸੁਭਾਅ ਇਹ ਹੈ ਕਿ ਜੇ ਮਨੁੱਖ ਲੱਖਾਂ ਵੀ ਅਪਰਾਧ ਕਰੇ, ਕਰੋੜਾਂ ਅਪਰਾਧ ਵੀ ਕਰੇ, ਤੇ ਤੂੰ ਕਹਿੰਦੇ ਫਿਰ ਵੀ ਉਹਨੂੰ ਬਖਸ਼ਿਸ਼ ਕਰਦਾ ਹੈ, ਤੂੰ ਫਿਰ ਵੀ ਉਹਨੂੰ ਬਖਸ਼ ਦਿੰਨਾ ਹੈ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ ਨੇ, ਪਤਿਤ ਉਧਾਰਨ, ਪਤਿਤਾਂ ਦਾ ਉਧਾਰ ਕਰਨ ਵਾਲਾ ਮਾਲਕ ਅਕਾਲ ਪੁਰਖ ਵਾਹਿਗੁਰੂ। ਫਿਰ ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਭੈ ਹਰਨ। ਭੈ ਦਾ ਅਰਥ ਹੁੰਦਾ ਹੈ ਡਰ। ਹੁਣ ਇਹ ਗੁਰਬਾਣੀ ਵਿੱਚ ਦੋਵਾਂ ਲਫ਼ਜ਼ਾਂ ਵਿੱਚ ਵਰਤਿਆ ਹੈ, ਇੱਕ ਹੈ ਭਉ, ਇੱਕ ਹੈ ਭੈ। ਇਹਨਾਂ ਦੋਵਾਂ ਦਾ ਅਰਥ ਹੀ ਜਿਹੜਾ ਉਹ ਡਰ ਹੈ। ਭਾਵ ਉਹ ਅਕਾਲ ਪੁਰਖ ਵਾਹਿਗੁਰੂ ਹੀ ਸਾਡੇ ਸਾਰੇ ਭੈ ਡਰ ਦੂਰ ਕਰਨ ਵਾਲਾ ਹੈ। ਦੂਰ ਕਿਵੇਂ ਹੋਣਗੇ ਸਾਡੇ ਡਰ? ਸਤਿਗੁਰੂ ਜੀ ਕਹਿੰਦੇ, ਨਿਰਭਉ ਜਪੈ ਸਗਲ ਭਉ ਮਿਟੈ। ਕਹਿੰਦੇ ਜਿਹੜਾ ਨਿਰਭਉ ਨੂੰ ਜਪੇਗਾ, ਨਿਰਭਉ ਕੌਣ ਹੈ? ਨਿਰਭਉ ਇੱਕ ਗੁਰੂ ਹੈ ਤੇ ਇੱਕ ਪਰਮੇਸ਼ਰ ਹੈ। ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਿਰਭਉ ਹੈ, ਜਿਹੜਾ ਉਸ ਨੂੰ ਜਪੇਗਾ, ਸਤਿਗੁਰੂ ਜੀ ਕਹਿੰਦੇ ਉਹਦੇ ਵੀ ਸਾਰੇ ਭੈ ਮਿਟ ਜਾਣਗੇ, ਉਹਦੇ ਵੀ ਸਾਰੇ ਡਰ ਖਤਮ ਹੋ ਜਾਣਗੇ, ਦੂਰ ਹੋ ਜਾਣਗੇ। ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਕਹਿੰਦੇ ਉਹਨਾਂ ਦਾ ਸਾਰਾ ਭਉ ਗਵਾਚ ਜਾਵੇਗਾ, ਦੂਰ ਹੋ ਜਾਵੇਗਾ, ਜਿਨ੍ਹਾਂ ਨੇ ਜਿਨ੍ਹਾਂ ਨੇ ਨਿਰਭਉ ਨੂੰ ਧਿਆ ਲਿਆ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ ਨੇ, ਭੈ ਹਰਨ। ਕਹਿੰਦੇ ਭੈ ਨੂੰ ਹਰਨ ਵਾਲਾ ਹੈ, ਭੈ ਨੂੰ ਦੂਰ ਕਰਨ ਵਾਲਾ ਹੈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ। ਹਰ ਅਨਾਥ ਕੇ ਨਾਥ। ਅਨਾਥ ਦਾ ਅਰਥ ਹੁੰਦਾ ਹੈ ਜਿਹੜਾ ਬੰਦਾ ਨਿਖਸਮਾ ਹੈ, ਭਾਵ ਖਸਮ ਤੋਂ ਰਹਿਤ ਹੈ। ਸਤਿਗੁਰੂ ਜੀ ਕਹਿੰਦੇ ਉਹ ਨਿਖਸਮਿਆਂ ਦਾ ਵੀ ਖਸਮ ਹੈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ। ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ, ਕਹੋ ਨਾਨਕ ਤਿਹ ਜਾਨੀਐ। ਨਾਨਕ ਜੀ ਆਖ ਰਹੇ ਨੇ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਨੇ, ਤਿਹ ਜਾਨੀਐ, ਕਹਿੰਦੇ ਉਸ ਮਾਲਕ ਨੂੰ ਸਮਝਣਾ ਚਾਹੀਦਾ ਹੈ, ਉਸ ਮਾਲਕ ਬਾਰੇ ਸੂਝ ਰੱਖਣੀ ਚਾਹੀਦੀ ਹੈ ਕਿ ਉਹ ਮਾਲਕ ਸਾਨੂੰ ਪਤਿਤਾਂ ਤੋਂ ਉਧਾਰਨ ਵਾਲਾ ਹੈ, ਸਾਡੇ ਡਰ ਦੂਰ ਕਰਨ ਵਾਲਾ ਹੈ। ਜਿਹੜੇ ਬਿਨਾਂ ਖਸਮ ਤੋਂ ਨੇ, ਨਿਖਸਮੇ ਨੇ, ਉਹਨਾਂ ਦਾ ਉਹ ਮਾਲਕ ਅਕਾਲ ਪੁਰਖ ਵਾਹਿਗੁਰੂ ਖਸਮ ਹੈ। ਤੇ ਸਦਾ ਬਸਤ ਤੁਮ ਸਾਥ, ਕਹਿੰਦੇ ਸਦਾ ਹੀ ਉਹ ਪਰਮੇਸ਼ਰ ਤੇਰੇ ਸੰਗ ਵਸਦਾ ਹੈ, ਤੇਰੇ ਕੋਲ ਵਸਦਾ ਹੈ। ਕਿਉਂਕਿ ਗੁਰਬਾਣੀ ਅਨੁਸਾਰ ਆਪਾਂ ਪਿੱਛੇ ਵੀ ਪਿਛਲੀਆਂ ਵਿਚਾਰਾਂ ਵਿੱਚ ਵੀ ਆਪਾਂ ਇਹ ਗੱਲ ਕਰਦੇ ਆਏ ਹਾਂ ਕਿ ਪਰਮੇਸ਼ਰ ਗੁਰਬਾਣੀ ਅਨੁਸਾਰ ਕਿਤੇ ਦੂਰ ਨਹੀਂ।
ਜਿਵੇਂ ਆਪਾਂ ਪਿੱਛੇ ਵੀ ਅਰਜ਼ ਕੀਤੀ ਕਿ ਬਾਣੀ ਦਾ ਗਿਆਨ ਨਾ ਹੋਣ ਕਾਰਨ ਅਸੀਂ ਕਹਿੰਦੇ ਹਾਂ ਕਿ ਪ੍ਰਮਾਤਮਾ ਨੀਲੀ ਛੱਤ ਭਾਵ ਕਿਤੇ ਉੱਪਰ ਬੈਠਾ ਹੋਇਆ ਹੈ, ਨੀਲੀ ਛੱਤ ਵਾਲਾ ਜਾਣੇ, ਉੱਪਰ ਵਾਲਾ ਜਾਣੇ। ਪਰ ਸਤਿਗੁਰਾਂ ਨੇ ਆਖਿਆ ਨਹੀਂ ਭਾਈ, ਸਦਾ ਬਸਤ ਤੁਮ ਸਾਥ, ਸਦਾ ਤੇਰੇ ਸੰਗ ਵਸਦਾ ਹੈ। ਤੇ ਭਗਤ ਰਵਿਦਾਸ ਜੀ ਇੱਥੋਂ ਤੱਕ ਕਹਿੰਦੇ ਨੇ, ਕਹਿ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋ ਹੋਏ। ਭਾਵ ਤੇਰੇ ਹੱਥਾਂ ਪੈਰਾਂ ਤੋਂ ਵੀ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇੜੇ ਹੈ, ਸਦਾ ਉਸ ਨੂੰ ਆਪਣੇ ਅੰਗ ਸੰਗ ਵਸਦਾ ਜਾਣ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਾਡੇ ਤੋਂ ਦੂਰ ਨਹੀਂ, ਸਾਡੇ ਨੇੜੇ ਹੀ ਹੈ। ਸਾਧ ਸੰਗਤ ਜੀ, ਬੋਲਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਯੋਗ ਹੈ ਜੀ। ਵੀਡੀਓ ਚੰਗੀ ਲੱਗੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਅੱਗੇ ਸ਼ੇਅਰ ਕਰਨਾ, ਤਾਂ ਜੋ ਅਗਾਂਹ ਵੀ ਇਹ ਗੁਰੂ ਦੀਆਂ ਵਿਚਾਰਾਂ, ਗੁਰੂ ਦੀ ਗੱਲ ਹੋਰਨਾਂ ਤੱਕ ਵੀ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।